ਬੀਤੇ ਦੋ ਦਿਨ ਤੋਂ ਲਗਾਤਾਰ ਹੋ ਰਹੀ ਬਰਸਾਤ ਤੋਂ ਬਾਅਦ ਜਿੱਥੇ ਰਾਵੀ ਦਰਿਆ ਨੇ ਆਪਣਾ ਉੱਗਰ ਰੂਪ ਦਿਖਾਇਆ, ਤਾਂ ਤੁਹਾਨੂੰ ਦੱਸ ਦਈਏ ਕਿ ਅਹ, ਹਲਕਾ ਭੋਆ ਦੇ ਤਾਸ਼ ਪਿੰਡ ਦੇ ਵਿੱਚ ਜਿਹੜੇ ਲੋਕ ਬੀ- ਬੀਤੀ ਰਾਤ ਤੋਂ ਫਸੇ ਹੋਏ ਸੀਗੇ, ਤਾਂ ਉਹਨਾਂ ਨੂੰ ਹੈਲੀਕਾਪਟਰ ਦੀ ਮਦਦ ਦੇ ਨਾਲ ਜਿਹੜਾ ਆ ਉਹ ਰੈਸਕਿਊ ਉਹਨਾਂ ਦਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੁਚੱਕ ਹੋਣਾਂ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਸੀਗੀ ਕਿ ਉਹਨਾਂ ਦੀ ਜਿਹੜੀ ਸੀਐਮ ਆਫਿਸ ਹਾਊਸ ਦੇ ਵਿੱਚ ਜਿਹੜੀ ਆ ਉਹ ਗੱਲ ਅਹ, ਹੋਈ ਹੈ, ਜਿਸ ਤੋਂ ਬਾਅਦ ਹੈਲੀਕਾਪਟਰ ਜਿਹੜਾ ਬੁਲਾਇਆ ਗਿਆ ਸੀਗਾ ਤੇ ਕੁਝ ਲੋਕਾਂ ਨੂੰ ਜਿਹੜਾ ਆ ਉਹ ਹੈਲੀਕਾਪਟਰ ਦੇ ਨਾਲ ਰੈਸਕਿਊ ਕੀਤਾ ਗਿਆ ਤੇ ਕੁਝ ਲੋਕਾਂ ਨੂੰ ਜਿਹੜਾ ਐਨਡੀਆਰਐਫ ਦੀ ਮਦਦ ਦੇ ਨਾਲ ਰੈਸਕਿਊ ਕਰ ਲਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੈਲੀਕਾਪਟਰ ਦੇ ਰਾਹੀਂ ਜਿਹੜੇ ਲੋਕ ਇੱਥੋਂ ਜਿਹੜੇ ਆ ਰੈਸਕਿਊ ਕੀਤੇ ਗਏ ਨੇ। ਅਹ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੁਚੱਕ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਰੈਸਕਿਊ ਆਪਰੇਸ਼ਨ ਦੇ ਦੌਰਾਨ।
ਅ, ਮੰਤਰੀ ਸਾਹਿਬ, ਹੈਲੀਕਾਪਟਰ ਦੇਖਿਆ ਗਿਆ ਇਲਾਕੇ ਦੇ ਵਿੱਚ, ਰੈਸਕਿਊ ਆਪਰੇਸ਼ਨ ਜਾਰੀ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ, ਅ, ਜਿਹੜਾ ਬਾੜ੍ਹ ਦਾ ਪਾਣੀ ਆ ਉਹ ਆਪਣੀ ਹੁਣ ਚਰਮ ਸੀਮਾ ਤੋਂ ਵੀ ਉੱਪਰ ਮੈਂ ਕਹਿ ਸਕਦਾ। ਜੰਮੂ ਕਸ਼ਮੀਰ ਔਰ ਹਿਮਾਚਲ ਦੇ ਅੰਦਰ ਭਾਰੀ ਬਾਰਿਸ਼ ਕਰਕੇ ਜਿਹੜੇ ਸਾਡੇ ਡੈਮ ਨੇ ਉਹ ਓਵਰਫਲੋ ਨੇ ਔਰ ਅੱਜ ਡੈਮ ਤੋਂ ਜਿਹੜਾ ਇੱਕ ਲੱਖ ਦਸ ਹਜ਼ਾਰ ਕਿਊਸਕ ਪਾਣੀ ਅ, ਰਾਵੀ 'ਚ ਛੱਡਿਆ ਗਿਆ। ਸੋ ਦੋ ਉੱਨੀ ਸੌ ਅਠਾਸੀ ਦੇ ਅੰਦਰ ਜਦੋਂ ਹੜ੍ਹ ਆਏ ਸਨ, ਉਦੋਂ ਜਿੰਨਾ ਪਾਣੀ ਆਇਆ ਸੀ ਉਹਦੇ ਨਾਲੋਂ ਦੋ ਫੁੱਟ ਅ, ਪਾਣੀ ਥੱਲੇ ਆ। ਸੋ ਮੈਂ ਕਹਿ ਸਕਦਾ ਵੀ ਉੱਨੀ ਸੌ ਅਠਾਸੀ ਵਰਗਾ ਫਲੱਡ ਜਿਹੜਾ ਆ ਉਹ ਉਹਦੀ ਸਥਿਤੀ ਬਣੀ ਆ। ਸੋ ਕਾਫੀ ਅ, ਇਲਾਕੇ 'ਚ ਅ, ਪਾਣੀ ਦੇ ਕਰਕੇ ਅ, ਜਿਹੜੇ ਉਹ ਸਾਡੀਆਂ ਫਸਲਾਂ ਦਾ ਤੇ ਹੈ ਹੀ ਹੈ, ਮਨੁੱਖੀ ਜ਼ਿੰਦਗੀ ਵੀ ਕਾਫੀ ਸੰਕਟ 'ਚੋਂ ਗੁਜ਼ਰ ਰਹੀ ਹੈ। ਸੋ ਅਸੀਂ ਵੀ ਕੱਲ੍ਹ ਦੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ, ਮੈਂ ਵੀ, ਮੇਰੀਆਂ ਟੀਮਾਂ ਸਾਰੀਆਂ ਇਸ ਕੰਮ 'ਚ ਲੱਗੀਆਂ ਨੇ। ਸੋ ਅੱਜ ਜਿਹੜਾ ਤੁਸੀਂ ਹੈਲੀਕਾਪਟਰ ਦਾ ਜ਼ਿਕਰ ਕਰਦੇ ਹੋ, ਮੈਨੂੰ ਸਵੇਰੇ ਛੇ ਵਜੇ ਇੱਕ ਫੋਨ ਆਇਆ ਸੀਗਾ ਇੱਕ ਤਾਸ ਪਿੰਡ ਤੋਂ ਕਿ ਸਾਡੇ ਇੱਥੇ ਅੱਠ ਮੁੰਡੇ ਜਿਹੜੇ ਆ ਉਹ ਫਸੇ ਆ। ਸਾਰੀ ਰਾਤ ਉਹ ਸੱਤ ਤੇ ਖੜੇ ਰਹੇ ਆ, ਸਾਰੀ ਰਾਤ ਉਹਨਾਂ ਤੇ ਮੀਂਹ ਪਿਆ ਤੇ ਉੱਥੇ ਉਹਨਾਂ ਨੂੰ ਰੈਸਕਿਊ ਕਰਕੇ ਜਿਹੜਾ ਉਹਨਾਂ ਦੀ ਜ਼ਿੰਦਗੀਆਂ ਬਚਾਈਆਂ ਜਾਣ। ਸੋ ਮੈਂ ਸਵੇਰੇ ਸੀਐਮ ਆਫਿਸ 'ਚ ਗੱਲ ਕੀਤੀ ਔਰ ਚੀਫ ਸੈਕਟਰੀ ਪੰਜਾਬ ਨਾਲ ਗੱਲ ਕੀਤੀ ਔਰ ਆਪਣੇ ਸੀਨੀਅਰ ਮੰਤਰੀ ਹਰਪਾਲ ਸਿੰਘ ਚੀਮਾ ਜੀ ਨਾਲ ਗੱਲ ਕਰਨ ਤੋਂ ਬਾਅਦ ਵੀ ਇਹ ਸਥਿਤੀ ਆ ਤੇ ਇੱਥੇ ਇਮੀਡੀਏਟਲੀ ਜਿਹੜਾ ਆ ਉਹ ਹੈਲੀਕਾਪਟਰ ਭੇਜਣਾ ਚਾਹੀਦਾ। ਸੋ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਪਠਾਨਕੋਟ ਆਰਮੀ ਬੇਸ ਨਾਲ ਗੱਲ ਕਰਕੇ ਇੱਕ ਹੈਲੀਕਾਪਟਰ ਜਿਹੜਾ ਉਹ ਸਟੈਂਡ ਅਪ ਕਰ ਲਿਆ ਸੀ, ਪਰ ਕਿਉਂਕਿ ਵੈਦਰ ਠੀਕ ਨਾ ਹੋਣ ਕਰਕੇ ਉਹ ਹੈਲੀਕਾਪਟਰ ਜਿਹੜਾ ਸਵੇਰੇ ਨਹੀਂ ਮਤਲਬ ਜਿਹੜਾ ਜਿਹੜਾ ਉਹ ਉੱਡ ਸਕਿਆ। ਹੁਣ ਦੋ ਕੁ ਵਜੇ ਉਹ ਹੈਲੀਕਾਪਟਰ ਆਇਆ ਤੇ ਉਸ ਹੈਲੀਕਾਪਟਰ ਨੇ ਕਜਲਾ ਔਰ ਲਸਿਆਣ ਦੇ ਵਿੱਚੋਂ ਕਾਫੀ ਬਜ਼ੁਰਗਾਂ ਦੀ ਔਰ ਬੱਚਿਆਂ ਦੀ ਜਿਹੜੀ ਆ ਉਹ ਰੈਸਕਿਊ ਕਰਕੇ ਉਹਨਾਂ ਨੂੰ ਤੰਗੋ ਸ਼ਾਹ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹੈ ਉੱਥੇ ਲੈਂਡ ਕੀਤਾ ਜਾ ਰਿਹਾ। ਸੋ ਲਗਭਗ ਡੇਢ ਸੌ ਜਿਹੜਾ ਵਿਅਕਤੀ ਆ ਉਹ ਸੱਤ ਪਿੰਡਾਂ 'ਚ ਫਸਿਆ, ਪਰ ਬਹੁਤਿਆਂ ਨੇ ਇਹ ਕਿਹਾ ਕਿ ਅਸੀਂ ਜਾਣਾ ਨਹੀਂ ਚਾਹੁੰਦੇ, ਅਸੀਂ ਇੱਥੇ ਰਹਿਣਾ, ਪਰ ਜਿਹੜੇ ਆਉਣਾ ਚਾਹੁੰਦੇ ਆ ਉੱਥੋਂ ਉਹਨਾਂ ਨੂੰ ਰੈਸਕਿਊ ਕਰਕੇ ਲਗਾਤਾਰ ਲਿਆਂਦਾ ਜਾ ਰਿਹਾ। ਤੇ ਇਸ ਤੋਂ ਇਲਾਵਾ ਅੱਠ ਮੁੰਡੇ ਜਿਹੜੇ ਆ ਉਹਨਾਂ ਨੂੰ ਐਨਡੀਆਰਐਫ ਨੇ ਜਿਹੜਾ ਉਹ ਰੈਸਕਿਊ ਕਰਕੇ ਉਹ ਵੀ ਮਤਲਬ ਲਿਆਂਦਾ। ਸੋ ਲਗਾਤਾਰ ਸਭ ਤੋਂ ਪਹਿਲਾਂ ਸਾਡੀ ਮਾਨ ਸਰਕਾਰ ਦੀ ਪ੍ਰਾਥਮਿਕਤਾ, ਮੇਰੀ ਵੀ ਇਹ ਕੋਸ਼ਿਸ਼ ਹੈ ਕਿ ਪਹਿਲੋਂ ਮਨੁੱਖੀ ਜ਼ਿੰਦਗੀਆਂ ਨੂੰ ਬਚਾਇਆ ਜਾਵੇ, ਜਾਨਵਰਾਂ ਨੂੰ ਬਚਾਇਆ ਜਾਵੇ, ਪਸ਼ੂਆਂ ਨੂੰ ਬਚਾਇਆ ਜਾਵੇ, ਇਨਸਾਨਾਂ ਨੂੰ ਬਚਾਇਆ ਜਾਵੇ। ਬਾਕੀ ਨੁਕਸਾਨ ਦੀ ਗੱਲ ਬਾਅਦ ਚ ਦੇਖਾਂਗੇ ਉਹ ਕਿਹਦਾ ਕਿੰਨਾ ਹੋਇਆ, ਉਹ ਵੀ ਭਰਪਾਈ ਸਰਕਾਰ ਕਰੇਗੀ। ਪਰ ਮੈਂ ਲੋਕਾਂ ਦੀ ਵੀ ਦੀਦ ਦਿੰਦਾ, ਲੋਕਾਂ ਨੂੰ ਵੀ ਐਪਰੀਸ਼ੀਏਟ ਕਰਦਾ, ਲੋਕਾਂ ਨੇ ਵੀ ਬੜੀ ਹਿੰਮਤ ਦੇ ਨਾਲ ਇਸ ਕੁਦਰਤੀ ਆਫਤ ਦਾ ਮੁਕਾਬਲਾ ਕੀਤਾ। ਸਾਰੇ ਸਾਡੇ ਸਾਥੀ ਚੜ੍ਹਦੀ ਕਲਾ 'ਚ ਨੇ। ਵੈਸੇ ਵੀ ਅਸੀਂ ਪੰਜਾਬ ਵਾਲੇ ਲੋਕ ਜਾਂ ਬਾਰਡਰ ਤੇ ਰਹਿਣ ਵਾਲੇ ਲੋਕ ਵੀ ਮੁਸੀਬਤਾਂ ਦੇ ਨਾਲ ਦੋ ਚਾਰ ਹੁੰਦੇ ਰਹਿੰਦੇ ਆ। ਕਦੀ ਜੰਗਾਂ ਦਾ ਸਾਡੇ ਸਿਰ ਸਿਆਪਾ ਮੜ੍ਹ ਦਿੱਤਾ ਜਾਂਦਾ, ਕਦੀ ਕੁਦਰਤ ਵੀ ਸਾਡੇ ਨਾਲ ਇੰਤਜ਼ਾਰ ਸਾਡਾ ਐਗਜ਼ਾਮ ਲੈਂਦੀ ਹੈ, ਜੋ ਹਰ ਘੜੀ 'ਚ ਸਫਲ ਹੋ ਕੇ ਨਿਕਲਦੇ ਆ। ਅਸੀਂ ਪੰਜਾਬੀ ਲੋਕ ਆ, ਇਹਦੇ 'ਚੋਂ ਵੀ ਨਿਕਲਾਂਗੇ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਲਗਾਤਾਰ ਤੁਹਾਡੇ ਨਾਲ ਆ, ਤੁਹਾਡੇ ਵਿੱਚ ਆ। ਔਰ ਦੋ ਵੱਡੇ ਲੰਗਰ ਜਿਹੜੇ ਆ ਅਸੀਂ ਇੱਕ ਨਰੋਟ ਜੈਮਲ ਸਿੰਘ ਦੇ ਅੰਦਰ ਔਰ ਇੱਕ ਤਾਰਾਗੜ੍ਹ ਦੇ ਅੰਦਰ ਸਵੇਰ ਦੇ ਚਾਲੂ ਨੇ। ਜਿਹੜੇ ਵੀ ਲੋਕ ਉੱਥੇ ਆ ਰਹੇ ਆ ਉਹਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ, ਰਹਿਣ ਦੇ ਲਈ, ਬਹਿਣ ਦੇ ਲਈ ਹਰ ਤਰ੍ਹਾਂ ਦੀ ਸਹਾਇਤਾ ਮੁਹੱਈਆ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਲੋਕਾਂ ਨੂੰ ਇਸ ਗੱਲ ਦਾ ਯਕੀਨ ਦਿਵਾਉਂਦੇ ਹਾਂ ਵੀ ਚੌਵੀ ਘੰਟੇ ਅਸੀਂ ਹਾਜ਼ਰ ਹਾਂ, ਕਿਸੇ ਤਰ੍ਹਾਂ ਦਾ ਵੀ ਕੋਈ ਸੰਕਟ ਹੋਵੇ ਤੁਹਾਡੀ ਬਾਂਹ ਫੜਾਂਗੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.